ਭੈਣੇ, ਬਹੁਤ ਹੀ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ। ਸਾਡਾ ਭਰਾ ਸੀਗਾ, ਸਭ ਤੋਂ ਵਧੀਆ ਇਨਸਾਨ, ਬਹੁਤ ਚੰਗਾ ਸੀ।
ਮੈਨੂੰ ਇਹ ਲੱਗਦਾ ਵੀ ਉਹਦਾ ਸ਼ੌਂਕ ਹੀ ਇੱਕ ਦਿਨ ਉਹਨੂੰ ਲੈ ਕੇ ਬਹਿ ਗਿਆ। ਪਰਮਾਤਮਾ ਆਪਣੇ ਵੱਲੋਂ ਤਾਂ ਹਰ ਕੋਈ ਆਪਣਾ ਸ਼ੌਂਕ ਪੁਗਾਉਂਦਾ, ਪਰ ਇਹ ਨਹੀਂ ਸੀ ਪਤਾ ਕਿ ਇਹੀ ਸ਼ੌਂਕ ਸਾਨੂੰ ਇੱਕ ਦਿਨ ਸਾਡਾ ਵੀਰ ਖੋਹ ਲੂਗਾ ਸਾਡੇ ਤੋਂ।
ਲਫ਼ਜ਼ ਹੀ ਨਹੀਂ ਹੈਗੇ। ਵੈਸੇ ਕਲਾਕਾਰਾਂ ਕੋਲ ਲਫ਼ਜ਼ ਬਹੁਤ ਹੁੰਦੇ ਆ, ਪਰ ਅੱਜ ਹੈ ਨਹੀਂ। ਬਹੁਤ ਜ਼ਿਆਦਾ ਧੱਕਾ ਹੋਇਆ, ਕਹਿਰ ਹੋਇਆ ਬਹੁਤ।
ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ, ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ।
ਪਰ ਪਰਮਾਤਮਾ ਧੱਕਾ ਕਰ ਗਿਆ ਭੈਣੇ। ਭੈਣੇ, ਬਹੁਤ ਹੀ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ। ਸਾਡਾ ਕਿੱਤਾ ਇੱਕੋ ਸੀ, ਸਾਡੀ ਇੰਡਸਟਰੀ ਦਾ ਸਾਡਾ ਭਰਾ ਸੀਗਾ, ਸਭ ਤੋਂ ਵਧੀਆ ਇਨਸਾਨ, ਬਹੁਤ ਚੰਗਾ ਸੀ।
ਕਾਫੀ ਐਡਵੈਂਚਰਸ ਵੀ ਸੀਗੇ, ਜਿਵੇਂ ਉਹਨਾਂ ਨੂੰ ਬਾਈਕ ਦਾ ਸ਼ੌਂਕ ਸੀਗਾ, ਹਰ ਇੱਕ ਚੀਜ਼ ਦਾ।
ਹਾਂ ਭੈਣੇ, ਪਰ ਪਰਮਾਤਮਾ ਧੱਕਾ ਕਰ ਗਿਆ ਭੈਣੇ।
ਲਫ਼ਜ਼ ਹੀ ਨਹੀਂ ਹੈਗੇ। ਵੈਸੇ ਕਲਾਕਾਰਾਂ ਕੋਲ ਲਫ਼ਜ਼ ਬਹੁਤ ਹੁੰਦੇ ਆ, ਪਰ ਅੱਜ ਹੈ ਨਹੀਂ। ਬਹੁਤ ਜ਼ਿਆਦਾ ਧੱਕਾ ਹੋਇਆ, ਕਹਿਰ ਹੋਇਆ ਬਹੁਤ।
ਜੀ, ਕਾਫੀ ਮੁਲਾਕਾਤ ਵੀ ਹੁੰਦੀ ਹੋਏਗੀ।
ਹਾਂ, ਮੈਂ ਇੱਕ ਦੋ ਵਾਰੀ, ਦੋ ਤਿੰਨ ਚਾਰ ਵਾਰੀ,
ਮਤਲਬ ਹਾਸਾ ਮਜ਼ਾਕ ਹਮੇਸ਼ਾ, ਜਿਵੇਂ ਤੁਸੀਂ ਵੀ ਬਹੁਤ ਹਾਸਾ ਮਜ਼ਾਕ ਕਰਦੇ ਹੋ, ਉਹ ਵੀ ਬਿਲਕੁਲ ਸੇਮ ਸੀਗੇ।
ਦੋ ਤਿੰਨ ਚਾਰ ਵਾਰੀ ਮਿਲਿਆ ਔਰ ਬੜਾ ਨਿੱਘਾ ਸੁਭਾਅ, ਬੜਾ ਪਿਆਰਾ ਸੁਭਾਅ।
ਹਾਂਜੀ। ਜੀ।
ਔਰ ਬੱਚਾ ਜਲਦੀ ਚਲਾ ਗਿਆ, ਨਹੀਂ ਜਾਣਾ ਚਾਹੀਦਾ ਸੀ।
ਔਰ ਪਿੱਛੇ ਪਰਿਵਾਰ ਵੀ ਬਹੁਤ ਮੋਟਾ।
ਉਹਨਾਂ ਨੂੰ ਬਹੁਤ ਸਾਰਾ ਹੌਸਲਾ ਕਰਨਾ ਪੈਣਾ ਉਹਨਾਂ ਨੂੰ, ਹੁਣ ਰੱਬ ਦਾ ਭਾਣਾ ਮਨਜ਼ੂਰ ਕਰਨਾ।
ਬਿਲਕੁਲ, ਇਹ ਜਿਹੜਾ ਪੰਜਾਬ ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਗਾ ਵੀ ਬਾਈ ਜਵੰਦਾ ਇੱਕ ਆਪਣੇ ਵਰਲਡ ਫੇਮਸ ਪਰਸਨੈਲਿਟੀ ਸੀਗੀ ਅਤੇ ਮੈਂ ਕਹੂੰਗਾ ਵੀ ਉਹਦਾ ਇਸ ਦੁਨੀਆ ਤੋਂ ਇਸ ਚੜ੍ਹਦੀ ਉਮਰੇ ਜਾਣਾ ਬਹੁਤ ਮਾੜੀ ਗੱਲ ਆ ਅਤੇ ਬਹੁਤ ਵੱਡਾ ਘਾਟਾ।
ਜੀ।
ਪਰ ਕਿਤੇ ਨਾ ਕਿਤੇ ਜੇ ਇਹ ਗੱਲ ਫਿਰ ਫੇਲੀਅਰ ਆਫ ਦਾ ਸਰਕਾਰ 'ਤੇ ਆ ਜਾਂਦੀ ਆ। ਜੇ ਆਪਣੀਆਂ ਕੁਛ ਡਿਊਟੀਜ਼ ਸਿਟੀਜ਼ਨਸ ਦੀਆਂ ਬਣਦੀਆਂ ਤਾਂ ਸਰਕਾਰ ਦੀਆਂ ਵੀ ਕੁਛ ਡਿਊਟੀਆਂ ਬਣਦੀਆਂ। ਸਰਕਾਰ ਉਹਨਾਂ ਨੂੰ ਪੂਰਾ ਕਰਨ 'ਚ ਆਪਦੇ ਤਰੀਕੇ ਨਾਲ ਫੇਲ ਹੋਈ ਹੈ ਜੀ, ਜੋ ਬਹੁਤ ਮਾੜੀ ਗੱਲ ਆ।
ਜੀ।
ਆਪਦੀਆਂ ਡਿਊਟੀਆਂ ਸਰਕਾਰ ਦਾ ਫਰਜ਼ ਬਣਦਾ ਸੀ ਪੂਰਾ ਕਰਨਾ। ਜੇ ਆਪਣੇ ਤੋਂ ਕੋਈ ਨਾ ਕੋਈ ਉਹ ਟੈਕਸ ਇੰਪੋਜ਼ ਕਰਦੇ ਆ ਤਾਂ ਉਹਨਾਂ ਦਾ ਵੀ ਉਸ ਪ੍ਰਤੀ ਕੋਈ ਇਨਫਰਾਸਟਰਕਚਰ ਤਿਆਰ ਕਰਨਾ, ਇਹ ਉਹਨਾਂ ਦਾ ਫਰਜ਼ ਬਣਦਾ ਸੀ, ਜੋ ਉਹਨਾਂ ਨੇ ਨਹੀਂ ਕੀਤਾ।
ਹੂੰ। ਜੀ, ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਇਕੱਲੇ ਉਹ ਵੀ ਕਹਿੰਦੇ ਮੇਲ ਮੈਂਬਰ ਸੀਗੇ ਜੋ ਘਰ ਸਾਂਭਦੇ ਸੀਗੇ, ਅੱਜ ਉਹੀ ਚਲੇ ਗਏ ਔਰ ਛੋਟੇ ਛੋਟੇ ਬੱਚੇ ਉਹਨਾਂ ਦੇ।
ਦੇਖੋ, ਪਰਿਵਾਰ ਲਈ ਤਾਂ ਕੋਈ ਵੀ ਜੀਅ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ, ਚਾਹੇ ਉਹ ਜੋਬਨ ਰੁੱਤੇ ਹੋਵੇ ਅਤੇ ਚਾਹੇ ਮੈਂ ਕਹੂੰਗਾ ਵੀ ਬਜ਼ੁਰਗ ਹੋਣ, ਪਰ ਹਰੇਕ ਦੀ ਆਪਦੀ ਅਹਿਮੀਅਤ ਹੁੰਦੀ ਹੈ ਪਰਿਵਾਰ 'ਚ, ਤੇ ਪਰਿਵਾਰ ਨੂੰ ਤਾਂ ਇਹ ਘਾਟਾ ਹੁੰਦਾ ਹੀ ਹੈ ਜੀ ਵੀ ਜੇ ਆਪਾਂ ਗੱਲ ਕਰੀਏ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਇਕੱਲੇ ਪਰਿਵਾਰ ਨੂੰ ਨਹੀਂ, ਸਾਰੇ ਪੰਜਾਬ ਨੂੰ ਹੀ ਆ, ਕਿਉਂਕਿ ਬਾਈ ਨੇ ਕਿਸ ਤਰੀਕੇ ਨਾਲ ਉਹ ਬਾਈ ਨੇ ਜਿਵੇਂ ਆਪਣਾ ਸੱਭਿਆਚਾਰ, ਆਪਣਾ ਪਹਿਰਾਵਾ ਸਾਰੇ ਵਰਲਡ ਦੇ ਮੂਹਰੇ ਲਿਆ ਕੇ ਰੱਖਿਆ ਤੇ ਇੱਕ ਵਰਲਡ ਫੇਮਸ ਪਰਸਨੈਲਿਟੀ ਬਣੇ ਸੀ।
ਬਹੁਤ ਵੱਡੀ।
ਤਾਂ ਮੈਂ ਉਹੀ ਕਹੂੰਗਾ ਵੀ ਇਹ ਤਾਂ ਕੋਈ ਇਹਦੇ ਬਾਰੇ ਆਪਣੇ ਕੋਲ ਵਰਡਸ ਹੀ ਨਹੀਂ ਹੈ ਜੀ।
ਮੈਨੂੰ ਇਹ ਲੱਗਦਾ ਵੀ ਉਹਦਾ ਸ਼ੌਂਕ ਹੀ ਇੱਕ ਦਿਨ ਉਹਨੂੰ ਲੈ ਕੇ ਬਹਿ ਗਿਆ। ਪਰਮਾਤਮਾ ਆਪਣੇ ਵੱਲੋਂ ਤਾਂ ਹਰ ਕੋਈ ਆਪਣਾ ਸ਼ੌਂਕ ਪੁਗਾਉਂਦਾ, ਪਰ ਇਹ ਨਹੀਂ ਸੀ ਪਤਾ ਕਿ ਇਹੀ ਸ਼ੌਂਕ ਸਾਨੂੰ ਇੱਕ ਦਿਨ ਸਾਡਾ ਵੀਰ ਖੋਹ ਲੂਗਾ ਸਾਡੇ ਤੋਂ।
ਜੀ, ਔਰ ਪਿੱਛੇ ਪਰਿਵਾਰ ਦਾ ਜਿਵੇਂ ਦੇਖਦੇ ਹਾਂ ਬੱਚੇ ਦੋ ਛੋਟੇ ਛੋਟੇ, ਔਰ ਉਹ ਕਹਿੰਦੇ ਸੀ ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਸਿਰਫ ਉਹੀ ਮੇਲ ਮੈਂਬਰ ਨੇ ਜੋ ਘਰ
ਬਿਲਕੁਲ ਜੀ, ਬਿਲਕੁਲ। ਮੈਂ ਦੁੱਖ ਸਮਝ ਸਕਦਾ ਕਿਉਂਕਿ ਮੈਂ ਆਪ ਆਪਣਾ ਪਿਤਾ ਖੋਇਆ ਪਹਿਲਾਂ ਔਰ ਮੈਂ ਵੀ ਇਸੇ ਤਰ੍ਹਾਂ ਹੀ ਪਰਿਵਾਰ ਨੂੰ ਪਾਲ ਰਿਹਾ, ਸੋ ਬਹੁਤ ਔਖਾ ਹੁੰਦਾ ਭੈਣੇ ਬਿਨਾਂ ਬਾਪ ਤੋਂ। ਔਰ ਇਸ ਘਰ ਦੇ ਵਿੱਚ ਤਾਂ ਹੁਣ ਨਾ ਬਾਪ ਰਿਹਾ ਨਾ ਉਹ ਆਪ ਰਿਹਾ। ਹੁਣ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਬੱਚਿਆਂ ਨੂੰ ਤੰਦਰੁਸਤ ਰੱਖਣ ਤੇ ਉਹਨਾਂ ਤੇ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖਣ, ਬੱਚੇ ਠੀਕ ਰਹਿਣ ਬਸ।
ਤੇ ਬੈਸਟ ਐਫਰਟ ਬਾਈ ਕੀਤੇ ਆ ਸਾਰਿਆਂ ਨੇ। ਮੇਰਾ ਸਿਰ ਝੁਕਦਾ ਮੇਰੇ ਕਲਾਕਾਰ ਭਰਾਵਾਂ ਅੱਗੇ, ਚਾਹੇ ਪਹਿਲਾਂ ਫਲੱਡ ਆਈ ਸੀ ਪੰਜਾਬ 'ਚ, ਸਾਰਿਆਂ ਨੇ ਮੂਹਰੇ ਹੋ ਕੇ ਸੇਵਾ ਕੀਤੀ ਹੈ। ਹੁਣ ਵੀ ਮੈਂ ਬਾਈ ਪਿਛਲੇ 10 ਦਿਨਾਂ ਤੋਂ ਬਾਈ ਐਮਏ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰਪਾਲ ਭਾਜੀ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੀ, ਗਲਬ ਵੜੈਚ, ਨਿਸ਼ਾਨ ਭੁੱਲਰ, ਮੈਂ ਆਪ, ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ, 2-2 ਵਜੇ ਘਰ ਜਾਂਦੇ ਸੀ, ਉੱਥੇ ਡੇਲੀ ਮੀਟਿੰਗ ਕਰਦੇ ਸੀ, ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ। ਔਰ not only Fortis, PGI ਦੇ ਡਾਕਟਰ ਨਾਲ ਵੀ ਸਲਾਹ ਲਈ ਗਈ, ਵੇਦਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ, ਈਵਨ ਕਿ ਅਮਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮੀ ਬਾਈ ਨੇ ਵੀ ਔਰ ਮੈਂ ਵੀ, ਹੋਰ ਵੀ ਕਲਾਕਾਰਾਂ ਨੇ। ਰਿਪੋਰਟਸ PDF file ਮੇਰੇ ਮੋਬਾਈਲ 'ਚ ਪਈ ਹੈ। ਸਾਡੇ ਸਾਰਿਆਂ ਦੇ ਲਿੰਕ ਹੈਗੇ ਆ ਹਰ ਇੱਕ ਕੰਟਰੀ ਦੇ ਵਿੱਚ। ਉੱਥੋਂ ਦੇ ਜਿਹੜੇ ਅਮਰੀਕਾ ਦੇ ਟੌਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟ ਆ ਜਿਹੜੇ ਆ, ਸਾਰਿਆਂ ਦੀ ਆਪਾਂ ਸਲਾਹ ਲਈ ਆ। ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੇ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ, ਪਰ ਉਹਨਾਂ ਨੇ ਕੀਤੇ ਨਹੀਂ। ਸਾਰਿਆਂ ਨੇ ਇਹੀ ਗੱਲ ਕਹੀ ਸੀ, ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬੋਡੀ ਹੈ, ਜਿੱਦਾਂ ਪਸਲੀਆਂ ਦਾ ਨੁਕਸਾਨ ਸੀ, ਸਪਾਈਨ ਉਹਦੀ ਰੀੜ੍ਹ ਦੀ ਹੱਡੀ ਕਾਫੀ ਟੁੱਟੀ ਸੀ, ਮਣਕੇ ਟੁੱਟੇ ਸੀ, ਗਰਦਨ ਡੈਮੇਜ ਹੋ ਚੁੱਕੀ ਸੀ। ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ, ਮਤਲਬ ਸਾਡਾ ਦਿਮਾਗ, ਉੱਥੇ ਬਲੱਡ ਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ ਉਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ ਪਾ ਰਹੀ ਸੀ। ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ ਔਰਗਨ ਫੇਲ ਹੀ ਹੋ ਗਏ ਹੌਲੀ ਹੌਲੀ।
ਫਿਰ ਰੀਜ਼ਨ ਕੀ ਦੇਖਦੇ ਹੋ ਜੋ ਤੁਸੀਂ ਸਾਰਾ ਕੁਝ ਦੱਸਿਆ ਕਿ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ, ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ ਇਹ ਕਾਰਨ ਜਿਹੜਾ ਅੱਜ ਰਾਜਵੀਰ ਜਵੰਦਾ ਸਾਡੇ ਨਾਲ ਹੈ ਨਹੀਂ?
ਰੀਜਨ ਤਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡਾ ਸਿਸਟਮ, ਮੈਂ ਰਾਜਵੀਰ ਬਾਈ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੂੰ ਭੇਟ ਤੂੰ ਚੜ੍ਹ ਗਿਆ।
ਅਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ। ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ, ਕਦੇ ਟੋਲ ਟੈਕਸ, ਕਦੇ ਫਲਾਨਾ ਟੈਕਸ, ਕਦੇ ਰੋਡ ਟੈਕਸ ਆਪਾਂ ਸਾਰੇ ਦੇ ਰਹੇ ਹਾਂ। ਉਹ ਕੀ ਸਰਕਾਰਾਂ ਇੰਨਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ 'ਤੇ ਪਰਚਾ ਨਹੀਂ ਹੋਣਾ ਚਾਹੀਦਾ? ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਈ। ਇਹ ਨਹੀਂ ਪਤਾ ਹੁਣ ਇਹ ਤਾਂ ਹਾਈਲਾਈਟ ਹੋ ਗਿਆ, ਫੇਮਸ ਹੈ, ਕੱਲ੍ਹ ਨੂੰ ਤੁਹਾਡੇ ਨਾਲ, ਮੇਰੇ ਨਾਲ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਅਤੇ ਹੋ ਨਹੀਂ ਸਕਦਾ, ਹੋ ਰਿਹਾ।
ਰਾਈਟ।
ਇੰਨੀਆਂ ਤਾਂ ਵਰਲਡ ਵਾਰ 'ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ, ਅਤੇ ਉਹਨਾਂ 'ਚ ਬਹੁਤ ਵੱਡਾ ਹਿੱਸਾ ਇੱਕ ਅਵਾਰਾ ਪਸ਼ੂਆਂ ਦਾ।
ਰਾਈਟ।
ਤੁਹਾਨੂੰ ਸਾਰਿਆਂ ਨੂੰ, ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ। ਆਪਾਂ ਵੀ ਇਹ ਗੱਲ ਕਰ ਰਹੇ ਹਾਂ, ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ, ਕਿਉਂਕਿ ਇੱਕ ਕਲਾਕਾਰ ਨਾਲ 30-40 ਪਰਿਵਾਰ ਜੁੜੇ ਹੁੰਦੇ ਆ, 8-10 ਮਿਊਜੀਸ਼ੀਅਨ, ਉਹਦੇ bouncer, music director, anchor, security, sound system, video production, ਉਹ 30-40 ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਅਤੇ ਉਹ ਸਾਰੇ ਰੋ ਰਹੇ ਨੇ।
ਰਾਈਟ।
ਉਹਨਾਂ ਦਾ ਰੁਜ਼ਗਾਰ ਵੀ ਚਲਾ ਗਿਆ ਸਾਰਿਆਂ ਦਾ, ਅਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ।
ਸਰ ਬਈ 30-40 ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ, ਰਾਜਵੀਰ ਜਵੰਦਾ ਦੇ ਆਪਣੇ ਦੋ ਬੱਚੇ ਨੇ। ਕਲਾ ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ, ਕਿਵੇਂ ਅੱਗੇ ਆਓਗੇ?
ਬਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ, ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ। ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ, ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮ ਜਾਂਦੀਆਂ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ, ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ ਹੌਸਲਾ ਕਿੱਦਾਂ ਦੇਈਏ। ਪਰ ਸਾਡੀ ਮਿਊਜ਼ਿਕ ਇੰਡਸਟਰੀ, ਮੈਂ ਦੁਬਾਰੇ thanks ਕਰਦਾ, ਚਾਹੇ ਫਲੱਡਾਂ ਦੇ ਵਿੱਚ ਵੀ, ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜ੍ਹੇ ਰਹਾਂਗੇ। ਮਾਤਾ ਜੀ ਨੂੰ ਉਹ ਦੇਖੋ, ਉਹਦਾ ਘਾਟਾ ਤਾਂ ਨਾ ਕੋਈ ਥਾਂ ਲੈ ਸਕਦਾ, ਪੂਰਾ ਹੋ ਸਕਦਾ, ਪਰ ਆਪਾਂ ਆਪਣੀ ਮਾਤਾ ਜੀ ਨੂੰ, ਭੈਣ ਜੀ ਨੂੰ, ਬੱਚਿਆਂ ਨੂੰ ਮਿਲਦੇ ਰਹਾਂਗੇ। ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ, ਜਿੱਦਾਂ ਉਹਨਾਂ ਦੇ ਸ਼ੋਅ ਹੈ ਹੁਣ 52 ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਵੇ ਹੈ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਐਮੀ ਦਾ, ਜੋਰਡਨ ਦਾ, ਕੁਲਵਿੰਦਰ ਬਿੱਲੇ ਦਾ, ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਨਦਾ ਇਹਨਾਂ ਦੀ ਫੈਮਿਲੀ ਨੂੰ ਦੇ ਦਾਂਗੇ, ਅਤੇ ਆਪਾਂ ਸਾਰੇ ਤਿਆਰ ਹਾਂ।
ਰਾਈਟ। ਜੀ ਜੀ
ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ, ਆਪਾਂ ਨਾਲ ਖੜ੍ਹੇ।
ਠੀਕ।
ਮੇਰੇ ਖਿਆਲ ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੁਚੱਜੀ ਰੂਹ ਵੈਸੇ ਨਹੀਂ ਦੇਖੀ ਕਦੀ। ਔਰ ਅੱਜ ਮੈਂ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਆ ਜ਼ਿੰਦਗੀ 'ਚ, ਚਾਹੇ ਤੁਸੀਂ ਕਦੀ ਮਿਲੇ ਨਹੀਂ, ਪਰ ਅੱਜ ਉਸਦੇ ਪਿੰਡ ਕੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ। ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ ਪੰਜਾਬੀ ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ। ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ, ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਭਾਣਾ ਮੰਨਣ ਦਾ। ਔਰ ਇਹ ਇੱਕ ਅਜੀਬ ਸਾਂਝ ਆ।
ਮੇਰੇ ਕੋਲ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ। ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆ, ਦੇਖਦੇ ਆ, ਹਰ ਇੱਕ ਚੀਜ਼ ਇੰਨੀ ਖਾਲਸ ਆ, ਇੰਨੀ ਨਿਰੋਲ ਆ, ਇੰਨੀ ਪੰਜਾਬੀ ਆ। ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਹਨੇ ਐਸਾ ਪੁੱਤਰ ਜਨਮਿਆ, ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ, ਉਸ ਦੀ ਨਿਮਰਤਾ ਨੂੰ, ਉਸ ਦੇ ਸੁਚੱਜੇਪਨ ਨੂੰ, ਉਸ ਦੀ ਦਿਲਦਾਰੀ ਨੂੰ, ਉਸ ਦੀ ਫਰਾਖ ਦਿਲੀ ਨੂੰ।
ਸਰਦਾਰ ਜੀ, ਕਿਵੇਂ ਦੇਖਦੇ ਹੋ, ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ।
ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ। ਮੈਂ ਹੁਣ ਹੀ ਗੱਲ ਕਰਦਾ ਸੀ ਆਪਣੇ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ, ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ। ਮੈਨੂੰ ਇੱਕ ਛੋਟਾ ਜਿਹਾ, ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ। ਮੈਂ ਉਹਦਾ ਚਿਹਰਾ ਦੇਖਿਆ, ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗ ਦਗ ਕਰਦਾ ਐਸਾ 6 ਫੁੱਟਾ ਨੌਜਵਾਨ ਸਾਡਾ। ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਸੋ ਇਸ ਗੱਲ ਦੀਆਂ ਸਾਹਿਬ ਹੱਥ ਵਡਿਆਈਆਂ ਵਾਲੀ ਗੱਲ ਹੈ। ਉਹਨਾਂ ਨੇ ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ ਉਹ ਪੂਰਾ ਕੀਤਾ। ਅਸੀਂ ਅੱਜ ਇੱਥੇ ਸਜਦਾ ਕਰਨ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਹਾਂ ਕਿ ਤੁਸੀਂ ਉਸ ਜਿੱਦਾਂ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹੇ ਮਾਹੌਲ 'ਚ ਹੀ ਰਹਿਣਾ ਸਾਰੇ ਮੀਡੀਆ ਨੇ।
ਸੋਚਿਆ ਵੀ ਨਹੀਂ ਸੀਗਾ ਜਿੰਨੀ ਛੋਟੀ ਉਮਰ 'ਚ ਐਡਾ ਵੱਡਾ ਸਟਾਰ, ਬਹੁਤ ਹੀ ਸ਼ਾਨਦਾਰ ਆਵਾਜ਼, ਬੜੀ ਸ਼ਾਨਦਾਰ ਪਰਸਨੈਲਿਟੀ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ। ਬੜਾ ਦੁੱਖ ਹੈ ਜੀ, ਸੰਸਕਾਰ ਹੋਇਆ ਬਹੁਤ।
ਪਹਿਲਾਂ ਜਿਵੇਂ ਉਹਨਾਂ ਨੇ ਪੁਲਿਸ ਦੇ ਵਿੱਚ ਭਰਤੀ ਸੀਗੇ, ਉੱਥੇ ਉਹਨਾਂ ਨੇ ਬਾਕਮਾਲ ਕੰਮ ਕੀਤਾ, ਉਸ ਤੋਂ ਬਾਅਦ ਸਿੰਗਿੰਗ ਦੇ ਵਿੱਚ ਆ ਗਏ।
ਦੇਖੋ, ਥੋੜ੍ਹੀ ਜਿਹੀ ਉਮਰ ਦੇ ਵਿੱਚ ਬਹੁਤ ਵੱਡਾ ਕਰ ਗਿਆ ਜੀ ਸਾਡਾ ਭਰਾ। ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪਿਆਰ ਕਰਦੇ ਨੇ ਰਾਜਵੀਰ ਜਵੰਦਾ ਨੂੰ, ਸਾਰਿਆਂ ਦੀਆਂ ਅੱਖਾਂ ਨਮ ਨੇ ਅੱਜ। ਬਹੁਤ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ ਪੰਜਾਬੀ ਸੰਗੀਤ ਲਈ। ਐਸੀ ਆਵਾਜ਼ ਬੜੀ ਦੇਰ ਬਾਅਦ, ਭਰਵੀਂ ਆਵਾਜ਼, ਬੜੀ ਬੁਲੰਦ ਆਵਾਜ਼ ਜਿਹੜੀ ਆ ਉਹ ਆਈ ਸੀਗੀ।